ਕੰਮ ਕੀਤਾ ਆ, ਉਹ ਵੀ ਤੁਹਾਡੇ ਨਾਲ ਰੂਬਰੂ ਹੋਣਗੇ। ਗੁਰਜੀਤ ਚਾਹਲ ਜੀ, ਜ਼ੋਰਦਾਰ ਕਲੈਪਿੰਗ।
ਪੰਜਾਬੀ ਫ਼ਿਲਮ ਚੋਰਾਂ ਨਾਲ ਯਾਰੀਆਂ ਸਤਾਰਾਂ ਜਨਵਰੀ ਨੂੰ ਹੋਏਗੀ ਵਰਲਡ ਵਾਈਡ ਰਿਲੀਜ਼। ਅੱਜ ਤਰਨ ਤਾਰਨ ਵਿਖੇ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਪੰਜਾਬੀ ਫ਼ਿਲਮ ਚੋਰਾਂ ਨਾਲ ਯਾਰੀਆਂ ਦੀ ਸਟਾਰ ਕਾਸਟ ਪੁੱਜੀ। ਇਸ ਫ਼ਿਲਮ ਵਿੱਚ ਪੰਜਾਬੀ ਇੰਡਸਟਰੀ ਦੇ ਵੱਡੇ ਚਿਹਰਿਆਂ ਨੇ ਵੱਖ-ਵੱਖ ਭੂਮਿਕਾ ਨਿਭਾਈ ਹੈ। ਬੱਚਿਆਂ ਵਿੱਚ ਫ਼ਿਲਮ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸਾਰੀ ਸਟਾਰ ਕਾਸਟ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਤਾਰਾਂ ਜਨਵਰੀ ਨੂੰ ਸਿਨੇਮਾ ਘਰਾਂ ਵਿੱਚ ਜਾ ਕੇ ਇਹ ਫ਼ਿਲਮ ਜ਼ਰੂਰ ਦੇਖਣ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਇੱਥੇ ਕੀ ਕਹਿਣਾ ਹੈ ਵੱਖ-ਵੱਖ ਕਲਾਕਾਰਾਂ ਦਾ।
ਚੰਗਾ ਲੱਗਿਆ। ਮੈਨੂੰ ਪਤਾ ਮੈਡੀਕਲ ਸਟੂਡੈਂਟਸ ਲਈ ਲਾਈਫ ਬਹੁਤ ਜ਼ਿਆਦਾ ਅਹ, ਕੀ ਕਹਿ ਸਕਦੇ, ਟਫ ਹੁੰਦੀ ਹੈ ਨਾ, ਸਟੱਡੀ ਬਹੁਤ ਟਫ ਹੁੰਦੀ ਹੈ।
ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਆਪਣੇ ਏਰੀਏ ਤਰਨਤਾਰਨ ਤੋਂ ਤੋਂ ਮਾਝਾ।
ਤਰਨ ਤਾਰਨ ਤੋਂ ਇੱਕ ਹੋਰ ਆਰਟਿਸਟ ਨੇ, ਨਿੱਕਾ ਜੈਲਦਾਰ ਮੂਵੀ ਦੇਖੀ? ਉਹ 'ਚ ਜਿਹੜਾ ਉਹ ਨਹੀਂ ਕਹਿੰਦਾ ਬੀਬੀ ਨੂੰ ਪੁੱਛ ਕੇ ਦੱਸਦਾ, ਉਹ ਵੀ ਆਪਣੇ ਤਰਨ ਤਾਰਨ ਤੋਂ ਨੇ, ਮਾਣੋਚਾਹਲ ਤੋਂ। ਉਹਨਾਂ ਦੇ ਭਤੀਜੇ ਨੇ, ਬਹੁਤ ਸਾਰੀ ਮੂਵੀ ਦੇ ਵਿੱਚ ਕੰਮ ਕੀਤਾ ਆ, ਉਹ ਵੀ ਤੁਹਾਡੇ ਨਾਲ ਰੂਬਰੂ ਹੋਣਗੇ। ਗੁਰਜੀਤ ਚਾਹਲ ਜੀ, ਜ਼ੋਰਦਾਰ ਕਲੈਪਿੰਗ।
ਕਿਵੇਂ ਮਾਹੌਲ? Film ਦਾ ਨਾਂ ਕੀ ਹੈ ਜੀ? ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਆਪਣੇ ਏਰੀਏ ਤਰਨਤਾਰਨ ਤੋਂ ਤੋਂ ਮਾਝਾ। ਤੇ ਮਾਝੇ ਤੋਂ ਤਰਨਤਾਰਨ ਤੋਂ ਜਗਿਆਲ ਭਾਜੀ ਆ, ਜਿਨ੍ਹਾਂ ਦਾ ਮਲਕੀਤ ਰੌਣੀ ਸਰ, ਮੈਡਮ ਮਲਕੀਤ ਸਰ, ਪ੍ਰਭਗੇਲ ਜੀ ਤੇ ਰਾਈਟਰ ਸਾਹਿਬ।
ਬਹੁਤ ਹੀ ਸੋਹਣਾ ਰਿਸਪੌਂਸ ਰਿਹਾ ਜੀ। ਅਸੀਂ ਅੱਜ ਸਾਡਾ ਤਰਨ ਤਾਰਨ ਸਾਹਿਬ ਦੇ ਵਿੱਚ ਟੂਰ ਸੀਗਾ ਤੇ ਅਸੀਂ ਕੁਝ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗਏ ਔਰ ਇੰਨਾ ਵਧੀਆ ਰਿਸਪੌਂਸ ਰਿਹਾ ਸਾਰਿਆਂ ਦਾ ਤੇ ਸਾਨੂੰ ਬਹੁਤ ਚੰਗਾ ਲੱਗਾ। ਸਾਰੇ ਆਰਟਿਸਟਾਂ ਨੂੰ ਬੜਾ ਪਿਆਰ ਦਿੱਤਾ ਬੱਚਿਆਂ ਨੇ, ਸਾਰੇ ਸਟਾਫ ਨੇ, ਪ੍ਰਬੰਧਕਾਂ ਨੇ, ਨਾਲ ਕੁਝ ਨਵੇਂ ਲੋਕਾਂ ਨੂੰ ਲੈ ਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਇਹਨੂੰ ਕੰਮ ਨੂੰ ਕਵਰ ਕੀਤਾ ਜੀ।
ਐਂਡ।
ਨਵੀਂ ਟੀਮ ਆ, ਨਵੀਂ ਟੀਮ ਬਣਾ ਕੇ ਵਧੀਆ ਲੱਗਿਆ। ਨਵੇਂ ਆਰਟਿਸਟ ਭਾਵੇਂ ਇਹ ਨਵੇਂ ਹੈ, ਪਰ ਇਹਨਾਂ ਦਾ ਐਕਸਪੀਰੀਅੰਸ ਵਧੀਆ ਰਿਹਾ, ਕਿਉਂਕਿ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰਦਾ ਹੈ, ਜਿਹੜਾ ਸੀਨੀਅਰ ਆਰਟਿਸਟ ਹੈ ਉਹਨੂੰ ਕਦੇ ਵੀ ਇਹ ਸੋਚਣਾ ਨਹੀਂ ਚਾਹੀਦਾ ਕਿ ਇਹਨੂੰ ਕੁਝ ਨਹੀਂ ਪਤਾ। ਆਰਟਿਸਟ ਉਹੀ ਹੈ, ਅਸੀਂ ਆਪਣੇ ਐਕਸਪੀਰੀਅੰਸ ਇਹਨਾਂ ਨੂੰ ਕੀ ਸਿਖਾ ਸਿਖਾਇਆ ਜਾਂ ਇਹਨਾਂ ਤੋਂ ਵੀ ਅਸੀਂ ਕੀ ਸਿੱਖਿਆ, ਕਿਉਂਕਿ ਨਵੇਂ ਬੱਚੇ ਵੀ ਬਹੁਤ ਮਿਹਨਤ ਕਰ ਰਹੇ ਆ। ਮੇਰੇ ਨਾਲ ਕੁੜੀ ਖੜੀ ਹੈ ਅਹ ਮਨਰੀਤ ਸਰਾਂ, ਤੇ ਬਹੁਤ ਪਿਆਰੀ ਕੁੜੀ, ਕਿਉਂਕਿ ਪਹਿਲੀ ਫਿਲਮ ਇਹਦੀ ਡੈਬਿਊ ਹੈ। ਤੇ ਆਰਿਆ ਬੱਬਰ ਉਹ ਤਾਂ ਪੁਰਾਣਾ ਹੰਢਿਆ ਹੋਇਆ ਬੰਦਾ ਹੈ। ਮੇਰੇ ਨਾਲ ਮੇਰਾ ਚੇਲਾ ਵੀ ਹੈ ਇਹ ਮਲਕੀਤ ਰੌਣੀ, ਬਹੁਤ ਵਾਰੀ ਲੜ ਵੀ ਪੈਂਦੀ ਹਾਂ ਮੈਂ ਇਹਦੇ ਨਾਲ। ਤੇ ਵਧੀਆ ਗੱਲ ਹੈ ਜੇ ਤੁਸੀਂ ਰਿਆਇਤ ਦਿਲੀ ਨਹੀਂ ਵਰਤਦੇ, ਅਹ ਤੁਹਾਡੀਆਂ ਘਰ 'ਚ ਵੀ ਹੁੰਦਾ, ਪਰ ਥੀਏਟਰ ਇਕੱਠਿਆਂ ਨੇ ਕੀਤਾ ਹੈ। ਵਧੀਆ ਆਰਟਿਸਟ ਹੈ ਜਿਹੜੇ ਥੋੜੇ।
ਅੱਜ ਪਹੁੰਚੇ ਹੋਏ ਹਾਂ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਤਰਨ ਤਾਰਨ ਦੇ ਵਿੱਚੋਂ ਪਹਿਲੀ ਵਾਰ ਜਿਹੜਾ ਸਾਡਾ ਇਹ ਸ਼ਹਿਰ ਹੈ, ਇਸ ਸ਼ਹਿਰ ਚੋਂ ਪਹਿਲੀ ਵਾਰ ਕਿਸੇ ਨੇ Film ਪ੍ਰੋਡਿਊਸ ਕੀਤੀ ਹੈ। ਪਹਿਲੀ ਵਾਰ ਸਾਡੀ ਕੋਈ ਕੁੜੀ ਇਸ Film ਦੇ ਵਿੱਚ ਹੀਰੋਇਨ ਆਉਣ ਲੱਗੀ ਹੈ। ਸੋ ਪਹਿਲੀ ਵਾਰ ਹੋਇਆ ਕਿ ਸਾਡੇ ਇਸ ਸ਼ਹਿਰ ਦਾ ਹੀ ਡਾਇਰੈਕਟਰ ਹੈ, ਸਾਡੇ ਇਲਾਕੇ ਦੇ ਮੁੰਡਾ ਰਾਈਟਰ ਹੈ, ਮੱਲੀ ਸਾਡੇ ਕੋਲ ਖੜਾ ਹੈ। ਸੋ ਇਸ ਤਰ੍ਹਾਂ ਕਰਕੇ ਇਹ ਨਾ ਸਾਡੀ ਆਪਣੀ Film ਹੈ। ਇਹੋ ਜਿਹਾ ਤਜਰਬਾ ਮਿਲਿਆ ਤਰਨ ਤਾਰਨ ਨੇ ਪਹਿਲਾਂ ਕਦੇ ਨਹੀਂ ਕੀਤਾ ਕਿ ਇੰਨੇ ਬੰਦੇ ਇਕੱਠੇ ਹੋ ਕੇ ਇਸ ਇੱਕ ਸ਼ਹਿਰ ਦੇ ਵਿੱਚੋਂ ਇੱਕ ਬਾਲੀਵੁੱਡ ਦੇ ਵਿੱਚ ਇੱਕ Film ਦੇਣ ਜਾ ਰਹੇ ਨੇ। ਸੋ ਅਗਲੀ ਗੱਲ ਮੈਂ Film ਹੀ ਕਰਦਾ, Film ਵੀ ਉਹੋ ਜਿਹੀ ਹੈ ਕਿ ਕੋਈ ਜਿਹੋ ਜਿਹਾ ਅੱਜ ਸਾਡਾ ਸਮਾਂ ਚੱਲ ਰਿਹਾ ਹੈ।
ਸੋ ਮਚ, ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ, ਸਾਡੀ Film ਨੂੰ ਪ੍ਰਮੋਟ ਕਰਨ ਆਏ। ਧੰਨਵਾਦ ਤੁਹਾਡਾ ਹਮੇਸ਼ਾ ਤੁਸੀਂ ਸਪੋਰਟ ਕਰਦੇ ਹੋ ਸਾਡੀ ਸਿਨੇਮਾ ਨੂੰ। ਅਹ ਬਹੁਤ ਵਧੀਆ ਰਹੀ, ਸਾਡਾ ਤਜਰਬਾ ਬਹੁਤ ਸੋਹਣਾ ਸੀਗਾ। ਆਰਟਿਸਟ ਬਹੁਤ ਵਧੀਆ ਬਾਕਮਾਲ ਨੇ ਸਾਡੇ, ਪ੍ਰੋਡਿਊਸਰ ਸਾਹਿਬ ਗੁਰਦਿਆਲ ਜੀ, ਗੁਰਵਿੰਦਰ ਜੀ ਬਹੁਤ ਵਧੀਆ ਹੰਬਲ ਇਨਸਾਨ ਨੇ ਤੇ ਮੈਨੂੰ ਲੱਗਦਾ ਪ੍ਰੋਡਿਊਸਰ ਨਾ ਬਹੁਤ ਰਿਸਕ ਲੈ ਕੇ ਕੰਮ ਕਰਦੇ ਨੇ। ਮਤਲਬ ਇਹ ਏਦਾਂ ਦੇ ਇਨਸਾਨ ਹੁੰਦੇ ਕਿ ਜਿਹੜੇ ਸਾਡੇ ਘਰ ਭਰਦੇ ਨੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਕਿੰਨਿਆਂ ਨੂੰ ਘਰ ਵਿੱਚ ਰਸੋਈ ਭਰਦੀ ਹੈ। ਮੈਂ ਤਾਂ ਹਮੇਸ਼ਾ ਬਹੁਤ ਮਤਲਬ ਇਹਨਾਂ ਨੂੰ ਬਹੁਤ ਰਿਸਪੈਕਟ ਦਿੰਦੀ ਹਾਂ ਕਿ ਇਹਨਾਂ ਦੇ ਕਰਕੇ ਸਾਡੇ ਘਰ ਚੱਲਦੇ ਆ, ਕਿੰਨਿਆਂ ਦੀ ਰਸੋਈਆਂ ਚੱਲਦੀਆਂ ਨੇ ਤੇ ਹਮੇਸ਼ਾ ਇਹਨਾਂ ਨੂੰ ਏਦਾਂ ਐਪਰੀਸ਼ੀਏਟ ਕਰਿਆ ਕਰੋ। ਜਿੰਨੇ ਵੀ ਵਧੀਆ ਸਿਨੇਮਾ ਆ ਰਿਹਾ ਵਾ, ਫਿਲਮਾਂ ਆ ਰਹੀਆਂ ਨੇ, ਹਮੇਸ਼ਾ ਪ੍ਰੋਡਿਊਸਰਸ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਉਹਨਾਂ ਦਾ ਹੋਰ ਹੌਸਲਾ ਵਧੇ ਫਿਲਮਾਂ ਬਣਾਉਣ ਦਾ।
ਮਾਝੇ ਦੀ ਆਡੀਅੰਸ ਬਾਰੇ ਕੀ ਕਹੋਗੇ? ਅੱਜ ਗਏ ਜੋ ਕਾਫੀ ਰਿਸਪੌਂਸ ਮਿਲਿਆ, ਕਾਫੀ ਮਤਲਬ ਰਿਸਪੈਕਟਫੁਲ ਤੁਹਾਨੂੰ ਸਾਰਿਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਅੱਜ ਮੈਂ ਫਸਟ ਟਾਈਮ ਵਿੱਚ ਤਰਨ ਤਾਰਨ ਆਈ ਹਾਂ, ਬਹੁਤ ਵਧੀਆ ਲੱਗਿਆ ਤੇ ਅੱਜ ਅੱਜ ਅਸੀਂ ਮਾਈ ਭਾਗੋ ਕਾਲਜ ਗਏ ਸੀਗੇ, ਉੱਥੇ ਕੁੜੀਆਂ ਦਾ ਜੋਸ਼ ਦੇਖ ਕੇ ਸੱਚੀ ਮਜ਼ਾ ਆਇਆ। ਆਪਾਂ ਗੱਲ ਕਰ ਰਹੇ ਸੀ, ਮੈਂ ਬਸ ਪੈਰਿਸ, ਮੈਂ ਕਿਹਾ ਵੀ ਤੁਸੀਂ ਬਠਿੰਡੇ ਵਿੱਚ ਵੀ ਪ੍ਰਮੋਟ ਕਰੋ, ਉੱਥੋਂ ਦਾ ਬਹੁਤ ਸੋਹਣਾ ਕਰਾਊਡ ਹੈ। ਕਹਿੰਦੇ ਤੁਸੀਂ ਅੱਜ ਤਰਨ ਤਾਰਨ ਦੇਖਿਓ, ਫੇਰ ਗੱਲ ਕਰਿਓ। ਪਰ ਸੱਚੀ ਅੱਜ ਬਹੁਤ ਮਜ਼ਾ ਆਇਆ, ਬਹੁਤ ਹੀ ਐਪਰੀਸ਼ੀਏਟ ਮਿਲਿਆ।
ਇਨ ਫਿਊਚਰ
ਮੈਮ ਉਹ ਡਿਫਰੈਂਟ ਹੈ ਤਾਂ ਇਨਸਾਨ ਆਪਾਂ ਸਾਰੇ, ਹਨਾ? ਇਹ ਨੀ ਗਾ ਕਿ ਉਹਨਾਂ ਵਿੱਚ ਕੁਛ ਹੋਰ ਆ, ਉਹਨਾਂ ਦਾ ਲਹਿਜਾ ਬੋਲਣ ਦਾ ਤਰੀਕਾ ਬਹੁਤ ਵਧੀਆ ਆ, ਹਨਾ? ਬੋ- ਉਹਨਾਂ ਨੂੰ ਸੁਣਨ ਨੂੰ ਏਦਾਂ ਦਿਲ ਕਰਦਾ ਕਿ ਇਹ ਬੋਲੀ ਜਾਣ ਤੇ ਅਸੀਂ ਸੁਣੀ ਜਾਈਏ। ਉਹ ਵਿੱਚ ਮਤਲਬ ਸ਼ਬਦਾਵਲੀ ਬਹੁਤ ਸੋਹਣੀ ਆ, ਵਧੀਆ ਲੱਗਦਾ। ਥੋੜਾ ਟੱਚ ਆਉਂਦਾ ਇਹਨਾਂ ਦਾ ਪਾਕਿਸਤਾਨੀ, ਹਨਾ, ਬੋਲੀ ਆ ਜਾਂਦੀ ਹੈ, ਉਹਦੇ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ ਤੇ ਹਮੇਸ਼ਾ ਹੀ ਆਪਾਂ ਮਨਦੀਪ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ ਤੇ ਹਮੇਸ਼ਾ ਇਹਨਾਂ ਦੀ ਬੋਲੀ ਨੂੰ ਬਹੁਤ ਸਲਾਹੁੰਦੇ ਹਾਂ ਕਿ ਹਾਂ, ਵਧੀਆ ਕੰਮ ਕਰ ਰਹੇ ਨੇ।
Okay, thank you.
ਠੀਕ, thank you.
ਸਭ ਤੋਂ ਪਹਿਲਾਂ thank you, ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਆਪਣੇ ਚੈਨਲ ਤੇ ਬੋਲਣ ਦਾ। ਅਮ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਮੈਂ ਐਜ਼ ਅ ਰਾਈਟਰ ਜਿਸ ਪ੍ਰੋਫੈਸ਼ਨ 'ਚ ਆ, ਇਹ ਇੱਕ ਪਿਓਰ ਬਿਜ਼ਨਸ ਆ। ਮੇਰੀ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀ ਆ, ਉਹ ਲੋਕਾਂ ਨੂੰ ਐਂਟਰਟੇਨ ਕਰਨਾ ਵਾ, ਹਸਾਉਣਾ, ਖੁਸ਼ ਕਰਨਾ। ਮੇਰੀ ਤੇ ਡਿਊਟੀ ਇਹ ਵਾ ਕਿ ਮੈਂ ਲੋਕਾਂ ਨੂੰ ਐਂਟਰਟੇਨ ਕਰ ਸਕਾਂ। ਮੈਂ ਜਦੋਂ ਕੋਈ Film ਲਿਖਦਾ, ਮੇਰੇ ਧਿਆਨ 'ਚ ਸਿਰਫ ਇਹ ਵਾ ਕਿ ਮੈਂ ਲੋਕਾਂ ਨੂੰ ਖੁਸ਼ ਕਰ ਕਰ ਰਿਹਾ, ਕਿ ਮੈਂ ਐਂਟਰਟੇਨਮੈਂਟ ਕਰ ਪਾਊਂਗਾ। ਇਸ ਤੋਂ ਇਲਾਵਾ ਮੈਂ ਕੁਝ ਨਹੀਂ ਸੋਚਦਾ।
ਜਿਹੜੇ ਲੋਕ ਬਾਹਰ ਜਾ ਰਹੇ ਆ ਵਿਦੇਸ਼ਾਂ 'ਚ, ਉਹਨਾਂ ਲਈ ਕੀ Film ਹੋਊਗੀ, ਤਿਆਰ ਹੋਊਗੀ ਜਾਂ ਕੀ ਸੰਦੇਸ਼ ਦਊਗੇ?
ਜੀ। ਨਹੀਂ, ਦੇਖੋ ਜੀ, ਇਹ ਤਾਂ ਪੂਰੀ ਦੁਨੀਆ 'ਚ ਅਹ ਸਦੀਆਂ ਤੋਂ ਲੋਕੀ ਕਰਦੇ ਆਏ ਆ, ਇੱਕ ਦੂਸਰੀ ਕੰਟਰੀ ਜਾਂਦੇ ਆਏ ਆ, ਜਿਹਨੂੰ ਪਲਾਨ ਕਹਿੰਦੇ ਆ ਕਿ ਪਲਾਨ ਕਰਕੇ ਗਏ ਲੋਕ। ਅਸੀਂ ਸੁਣਦੇ ਆਏ ਆ, ਅੱਜ ਤੋਂ ਸੌ ਸਾਲ ਪਹਿਲਾਂ ਵੀ ਲੋਕ ਜਾਂਦੇ ਸੀ, ਉਦੋਂ ਕਿਸੇ ਹੋਰ ਤਰੀਕੇ ਨਾਲ ਜਾਂਦੇ ਸੀ, ਅੱਜ ਸਟੂਡੈਂਟ ਕਿਸੇ ਹੋਰ ਤਰੀਕੇ ਨਾਲ ਜਾ ਰਿਹਾ। ਤੇ ਤੁਸੀਂ ਹੁਣ ਵੇਖੋ, ਜਦੋਂ ਅਸੀਂ ਕਹਿੰਦੇ ਆ ਕਿ ਧਰਤੀ ਇੱਕ ਪਿੰਡ ਬਣ ਗਈ ਆ ਤੇ ਆਉਣ ਜਾਣ ਲੱਗੂਗਾ ਜੀ ਹੁਣ।
ਫਿਲਮ ਦਾ ਮੈਸੇਜ ਬਹੁਤ ਸੋਹਣਾ ਵਾ। ਸੋ ਮੈਂ ਸਾਰਿਆਂ ਨੂੰ ਇਹੋ ਕਹੂੰਗੀ ਕਿ ਸਤਾਰਾਂ ਤਰੀਕ ਨੂੰ ਅਹ, ਚੋਰਾਂ ਨਾਲ ਯਾਰੀਆਂ ਫਿਲਮ ਦੇਖਣ ਜ਼ਰੂਰ ਜਾਇਓ। ਫਿਲਮ ਬਹੁਤ ਸੋਹਣੀ ਬਣੀ ਆ, ਸਾਰੀ ਕਾਸਟ ਨੇ ਬਹੁਤ ਸਾਰੀ ਮਿਹਨਤ ਕੀਤੀ ਇਹਦੇ ਤੇ ਤੇ ਹੋਰ ਫਿਲਮ ਵੇਖਣ 'ਚ ਤੁਹਾਨੂੰ ਮਜ਼ਾ ਆਊਗਾ ਕਿ ਫੁੱਲ ਪੈਸਾ ਵਸੂਲ ਆ।
ਅੱਜ ਜਿਹੜਾ ਤੁਸੀਂ ਤਰਨ ਤਾਰਨ ਦੌਰਾ ਕੀਤਾ, ਤੁਹਾਨੂੰ ਕਿਹੋ ਜਿਹਾ ਉਤਸ਼ਾਹ ਮਿਲਿਆ ਕੁੜੀਆਂ ਦਾ, ਲੜਕੀਆਂ ਸਕੂਲਾਂ 'ਚ ਗਏ ਵਾਪਸ?
ਅਹ ਮੈਨੂੰ ਤਾਂ ਬਹੁਤ ਮਜ਼ਾ ਆਇਆ ਕਿਉਂਕਿ ਸਾਡਾ ਆਪਣਾ ਹੀ ਏਰੀਆ ਸੀ। ਸੋ ਮਤਲਬ ਅਸੀਂ ਮਾਈ ਭਾਗੋ ਗਏ, ਉੱਥੇ ਇੰਨਾ ਜੋਸ਼ ਕੁੜੀਆਂ ਦਾ ਵੇਖ ਕੇ ਮਤਲਬ ਐਨਰਜੀ ਆ ਗਈ।